ਗੁਰਦੁਆਰਾ ਰਾਮਸਰ ਸਾਹਿਬ ਵਿਖੇ ਨਵੇਂ ਬਣ ਰਹੇ ਦਰਬਾਰ ਸਾਹਿਬ ਦੇ ਬੇਸਮੈਂਟ ਦਾ ਲੈਂਟਰ ਕਾਰ ਸੇਵਾ ਵੱਲੋਂ ਬਾਬਾ ਜੀ ਮਹਿੰਦਰ ਸਿੰਘ ਦਿੱਲੀ ਵਾਲਿਆਂ ਦੇ ਅਤੇ ਸੰਗਤਾਂ ਦੇ ਸਹਿਯੋਗ ਨਾਲ ਅੱਜ ਪਾਇਆ ਗਿਆ, ਜਿਸ ਵਿੱਚ ਧਨੌਲਾ ਤੋਂ ਇਲਾਵਾ ਆਸ-ਪਾਸ ਦੇ ਪਿੰਡਾਂ ਤੋਂ ਆਈਆਂ ਸੰਗਤਾਂ ਨੇ ਇਸ ਕਾਰਜ ਵਿੱਚ ਸੇਵਾ ਕਰਕੇ ਆਪਣਾ ਜੀਵਨ ਸਫਲ ਕੀਤਾ। ਗੁਰਦੁਆਰਾ ਰਾਮਸਰ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੁਖਰਾਜ ਸਿੰਘ ਪੰਧੇਰ ਨੇ ਕਿਹਾ ਕਿ ਇਹ ਕਾਰਜ ਸੰਗਤਾਂ ਦੇ ਸਹਿਯੋਗ ਨਾਲ ਹੀ ਸੰਪੂਰਨ ਹੁੰਦੇ ਹਨ। ਆਈਆਂ ਸੰਗਤਾਂ ਦਾ ਬਹੁਤ-ਬਹੁਤ ਧੰਨਵਾਦ ਕੀਤਾ ਅਤੇ ਗੁਰੂ ਦਾ ਲੰਗਰ ਅਟੁੱਟ ਵਰਤਾਇਆ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਧਨੌਲਾ ਤੋਂ ਪੱਤਰਕਾਰ ਚਮਕੌਰ ਸਿੰਘ ਗੱਗੀ ਦੀ ਇਹ ਵਿਸ਼ੇਸ਼ ਰਿਪੋਰਟ।
ਵੀਰੇ ਜੀ, ਕੀ ਨਾਮ ਆ ਆਪਣਾ?
ਹਰਿੰਦਰਜੀਤ ਸਿੰਘ ਖਾਲਸਾ ਜੀ।
ਤੇ ਬਾਬਾ ਜੀ, ਅੱਜ ਦਰਬਾਰ ਸਾਹਿਬ ਦੀ ਨਵੀਂ ਬਣ ਰਹੇ ਦਾ ਲੈਂਟਰ ਪੈ ਰਿਹਾ, ਕੀ ਕਹਿਣਾ ਚਾਹੁੰਦੇ ਹੋ? ਕਿੰਨਾ ਕੁ ਸੰਗਤਾਂ ਦਾ ਉਤਸ਼ਾਹ ਤੇ ਕਿਹੜੇ ਬਾਬਿਆਂ ਵੱਲੋਂ ਅਹ, ਮਤਲਬ ਇਹ ਕੀਤਾ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਰਾਮਸਰ ਪਾਤਸ਼ਾਹੀ ਦਸਵੀਂ ਧਨੌਲਾ ਜੀ, ਜ਼ਿਲ੍ਹਾ ਬਰਨਾਲਾ ਜੀ। ਜੇ ਇਹ ਉਪਰਾਲਾ ਕੀਤਾ ਹੈ ਕਾਰ ਸੇਵਾ ਵਾਲੇ ਬਾਬਾ ਹਰਬੰਸ ਸਿੰਘ ਜੀ ਜੱਥਾ, ਬਾਬਾ ਬਚਨ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ ਅਤੇ ਬਾਬਾ ਬਾਬੂ ਸਿੰਘ ਜੀ ਅੜੀਸਰ ਵਾਲਿਆਂ ਵੱਲੋਂ ਇਹ ਉਪਰਾਲਾ ਕੀਤਾ ਗਿਆ। ਨਗਰ ਧਨੌਲਾ ਦੀ ਸਮੂਹ ਸੰਗਤ ਵੱਲੋਂ ਅਤੇ ਪ੍ਰਬੰਧਕ ਕਮੇਟੀ ਵੱਲੋਂ ਇਹ ਉਪਰਾਲਾ ਕੀਤਾ ਗਿਆ। ਸੰਗਤਾਂ ਦਾ ਇਕੱਠ ਠਾਠਾ ਮਾਰਦਾ ਹਜੂਮ ਆਪ ਹੀ ਦੇਖ ਰਹੇ ਹੋ ਜੀ। ਤਕਰੀਬਨ ਜੀ ਇਹ ਪੰਦਰਾਂ ਹਜ਼ਾਰ ਸਕੁਅਰ ਫੁੱਟ ਹੈ ਜੀ। ਇਹ ਜੀ ਜੋ ਵੀ ਕੁਝ ਹੋ ਰਿਹਾ ਹੈ, ਇਹ ਸੰਗਤਾਂ ਦੇ ਸਹਿਯੋਗ ਨਾਲ ਹੋ ਰਿਹਾ ਹੈ। ਤਕਰੀਬਨ ਇਸ ਤੇ ਪੰਜ ਪੰਜ ਤੋਂ ਛੇ ਕਰੋੜ ਦਾ ਐਸਟੀਮੇਟ ਹੈ। ਹੁਣ ਤੱਕ ਜੀ ਇਹ ਸੱਤਰ ਤੋਂ ਅੱਸੀ ਲੱਖ ਤੱਕ ਪ੍ਰਬੰਧਕ ਕਮੇਟੀ ਵੱਲੋਂ, ਗੁਰ- ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਖਰਚਾ ਕੀਤਾ ਜਾ ਚੁੱਕਾ ਹੈ ਜੀ।
ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਹੁਤ ਦਿਲੋਂ ਲਾ ਕੇ ਸਾਰੀ ਜਿਹੜੀ ਸੰਗਤ ਹੈ ਜੀ, ਲਵੇ ਲਾਉਣੇ ਪਿੰਡਾਂ ਦੀ, ਧਨੌਲੇ ਪਿੰਡ ਦੀ ਜੀ, ਬਹੁਤ ਜ਼ਿਆਦਾ ਉਤਸ਼ਾਹ ਹੈ ਜੀ ਉਹਨਾਂ ਦਾ। ਬੀਬੀਆਂ, ਬੱਚੀਆਂ, ਛੋਟੇ ਭਝੰਗੀਆਂ ਦਾ ਜੀ ਬਹੁਤ ਜ਼ਿਆਦਾ। ਕਾਰ ਸੇਵੇ ਬਾਬਿਆਂ ਨਾਲ ਤਾਂ ਕੋਈ ਅੰਤ ਹੀ ਨਹੀਂ ਹੈ ਜੀ, ਜਿਨ੍ਹਾਂ ਦੀ ਬਦੌਲਤ ਤੇ ਸਾਰਾ ਲੈਂਟਰ ਪੈ ਰਿਹਾ ਜੀ।
ਕਿੱਥੋਂ ਕਿੱਥੋਂ ਸੰਗਤ ਪਹੁੰਚੀ ਹੈ ਜੀ?
ਸੰਗਤ ਜੀ ਲੁਧਿਆਣੇ ਤੋਂ ਪਹੁੰਚੀ ਹੈ ਜੀ ਤੇ ਆਲਮਗੀਰੋਂ ਪਹੁੰਚੀ ਹੈ ਜੀ, ਬਾਕੀ ਲਵੇ ਲਾਉਣੇ ਸਾਰੇ ਪਿੰਡਾਂ ਚੋਂ ਪਹੁੰਚੀ ਹੈ ਜੀ। ਕਿੱਥੋਂ ਜੀ? ਮੁਕਤਸਰ ਸਾਹਿਬ ਤੋਂ ਵੀ ਆਈ ਹੈ ਜੀ, ਪੰਧੇਰਾਂ ਤੋਂ, ਰਾਜੀਏ ਤੋਂ, ਕੋਟਦੁੱਲੇ ਤੋਂ, ਸਬਾਲਾਂ ਤੋਂ, ਉਪਲੀ ਤੋਂ, ਸਾਰੇ ਪਿੰਡਾਂ ਤੋਂ ਆਈ ਹੈ ਜੀ। ਨਾਨਕ ਮੱਤੇ ਤੋਂ ਵੀ ਆਈ ਹੈ ਜੀ।
ਬਾਈ, ਕੀ ਨਾਮ ਆ ਆਪਣਾ?
ਮੇਰਾ ਨਾਮ ਹੈ ਜੀ ਭਾਈ ਇੰਦਰਜੀਤ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਦਰਬਾਰ ਸਾਹਿਬ ਦਾ ਲੈਂਟਰ ਪੈ ਰਿਹਾ ਹੈ?
ਇਹ ਦਰਬਾਰ ਸਾਹਿਬ ਦਾ ਲੈਂਟਰ ਜਿਹੜਾ ਪੈ ਰਿਹਾ ਜੀ, ਬਾਬਾ ਜੀ ਦੇ ਸਹਿਯੋਗ ਨਾਲ ਤੇ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਪੈ ਰਿਹਾ ਜੀ। ਇਹ ਤਕਰੀਬਨ ਪੰਦਰਾਂ ਹਜ਼ਾਰ ਸਕੁਅਰ ਫੁੱਟ ਦਾ ਇਹ ਲੰਬਾਈ ਚੜਾਈ ਹੈ ਜੀ ਇਹਦੀ, ਤੇ ਸੰਗਤਾਂ ਦੇ ਸਹਿਯੋਗ ਨਾਲ ਹੀ ਪੈਣਾ। ਸਾਡੀ ਸੰਗਤਾਂ ਨੂੰ ਪੁਰਜੋਰ ਬੇਨਤੀ ਹੈ ਵੀ ਇਹ ਇਤਿਹਾਸਕ ਸਥਾਨ, ਇਹਦੇ ਤੇ ਸੇਵਾ ਕਰਕੇ ਸੰਗਤਾਂ ਆਪਦੇ ਤਨ ਮਨ ਧਨ ਸਫਲਾ ਕਰਨ ਜੀ। ਤੇ ਬਾਕੀ ਇਹਦੇ ਤੇ ਆਏ ਆ ਜੀ, ਤਕਰੀਬਨ ਪੰਜ ਕਰੋੜ ਰੁਪਏ ਦਾ ਖਰਚਾ ਜੀ ਤਕਰੀਬਨ। ਇਹਦੀ ਲੰਬਾਈ ਚੜਾਈ ਬਹੁਤ ਹੈ ਤੇ ਸੇਵਾ ਇਹ ਤਕਰੀਬਨ ਚਾਰ ਸਾਲ ਕਰ- ਚੱਲਣੀ ਆ ਜੀ ਲਗਾਤਾਰ ਜੀ। ਇਹ ਸੰਗਤਾਂ ਨੂੰ ਬੇਨਤੀ ਹੈ ਜੀ, ਹੁੰਮ ਹੁਮਾ ਕੇ ਸੇਵਾ ਦੇ ਵਿੱਚ ਹਿੱਸਾ ਪਾਉਣ ਜੀ। ਵਾਹਿਗੁਰੂ ਜੀ ਕਾ ਖਾਲਸਾ।